ਸਾਰੇ ਜਿਹੜਾ ਧਰਨਾ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਗਿਆ?
ਦੇਖੋ ਜੀ, ਜਿਹੜੀ ਲੈਂਡ ਪੂਲਿੰਗ ਹੈ, ਸਭ ਤੋਂ ਮੁੱਖ ਮੰਗ ਹੈ। 2007 ਵਾਲੀ ਪਾਲਿਸੀ ਦੀ ਮੁੱਖ ਮੰਗ ਹੈ। ਜਿਹੜੇ ਹੜ੍ਹ ਪੀੜਤ ਲੋਕਾਂ ਦਾ ਮੁਆਵਜ਼ਾ ਸੀ, ਉਹਨਾਂ ਦੀ ਮੁੱਖ ਮੰਗ ਹੈ। ਜਿਹੜੀ ਲੈਂਡ ਪੂਲਿੰਗ ਹੈ, ਇਹਦੇ ਵਿੱਚ ਸਰਕਾਰ ਨੇ 65,523 ਕਿੱਲੇ ਜਿਹੜੇ ਆ, ਉਹ ਰਿਕਵਰ ਕੀਤੇ ਆ ਔਰ ਬਿਨਾਂ ਕਿਸਾਨਾਂ ਦੀ ਸਹਿਮਤੀ ਤੋਂ, ਬਿਨਾਂ ਵਿਧਾਨ ਸਭਾ ਦੇ ਵਿੱਚ ਕੋਈ ਬਿੱਲ ਪਾਸ ਕੀਤੇ ਤੋਂ, ਬਿਨਾਂ ਕੋਈ ਉਹਦੇ ਬਜਟ ਰੱਖੇ ਤੋਂ ਇਹ ਸਰਕਾਰ ਨੇ ਜਿਹੜੀ ਆ ਰਣਨੀਤੀ ਕਰਕੇ ਤੇ ਸਰਕਾਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਆ। ਇੱਕ ਕਿੱਲਾ ਹੁੰਦਾ ਜਿਹੜਾ 4840 ਗਜ ਦਾ ਵਿੱਚ 1200 ਕਿਸਾਨ ਨੂੰ ਦੇਣੀ ਹੈ ਔਰ 3600 ਗਜ ਜਿਹੜੀ ਆ ਫ੍ਰੀ ਕਿਸਾਨ ਤੋਂ ਲੈ ਲੈਣੀ ਹੈ। ਤੋ ਇਸ ਕਰਕੇ ਜਿਹੜੇ ਕਿਸਾਨ ਨੇ ਵੀ ਉਹਦੇ 'ਚ ਉਸਾਰੀ ਕਰਨੀ ਆ, 60% ਕਿਸਾਨ ਨੂੰ ਵੀ ਉਹਦੇ 'ਚ ਪੈਸੇ ਦੇਣੇ ਪੈਣੇ ਆ। ਸੋ ਇਹ ਮਾਰੂ ਨੀਤੀ ਹੈ ਸਰਕਾਰ ਦੀ ਔਰ ਕਾਰਪੋਰੇਟ ਘਰਾਣਿਆਂ ਨੂੰ ਮਿਲ ਕੇ ਪੰਜਾਬ ਦੇ ਵਿੱਚ ਲਿਆ ਕੇ ਕਿਸਾਨਾਂ ਨੂੰ ਮਜ਼ਦੂਰ ਬਣਾਉਣ ਦੀ ਨੀਤੀ ਹੈ ਸਰਕਾਰ ਦੀ। ਇਹਦੇ ਲਈ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੇ ਹਾਂ ਔਰ ਜਿੰਨੀ ਵੱਡੀ ਇੱਥੇ ਲੜਾਈ ਲੜਨੀ ਪਈ, ਓਨੀ ਲੜਾਂਗੇ।
ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦਾ ਸੂਬਾ ਆਗੂ ਸੁਖਦੇਵ ਸਿੰਘ ਮੰਡ ਆਪ ਜੀ ਦੇ ਸਾਰੇ ਚੈਨਲਾਂ ਦਾ ਔਰ ਮੀਡੀਆ ਦਾ ਧੰਨਵਾਦ ਕਰਦਾ ਹੋਇਆ ਬੇਨਤੀ ਕਰਦਾ ਆਪ ਜੀ ਦੇ ਮਾਧਿਅਮ ਰਾਹੀਂ ਕਿ ਅੱਜ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ ਤੇ ਫਿਰੋਜ਼ਪੁਰ ਡੀਸੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਾ ਕੇ ਬੈਠੇ ਹਾਂ। ਇਹਦੇ ਵਿੱਚ ਸਾਡੀਆਂ ਲਗਭਗ 17-18 ਮੰਗਾਂ ਨੇ, ਜਿਹਦੇ ਵਿੱਚ ਲੈਂਡ ਪੂਲਿੰਗ ਦਾ, ਪ੍ਰੀਪੇਡ ਮੀਟਰਾਂ ਦਾ ਅਤੇ ਹੋਰ ਅਦਾਰੇ ਜਿਹੜੇ ਸਾਡੇ ਕਿਸਾਨਾਂ ਨੂੰ ਖਰਾਬ ਕਰ ਰਹੇ ਨੇ, ਉਹਦੇ ਵਾਸਤੇ ਅੱਜ ਅਸੀਂ ਮੰਗ ਪੱਤਰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਥੇ ਬੈਠੇ ਹਾਂ। ਮੰਗ ਪੱਤਰ ਦੇ ਕੇ ਜਾਵਾਂਗੇ। ਆਉਣ ਵਾਲੇ ਸਮੇਂ ਜਿਹੜਾ ਹੁਕਮ ਆਊਗਾ ਜਥੇਬੰਦੀਆਂ ਦਾ, ਜਿਹੜਾ ਹੁਕਮ ਕਿਸਾਨਾਂ ਦਾ ਆਊਗਾ, ਉਹਦੇ ਤੇ ਇਨ ਬਿਨ ਲਾਗੂ ਹੋ ਕੇ ਸਰਕਾਰ ਨਾਲ ਲੜਾਂਗੇ। ਬੇਸ਼ੱਕ ਸਾਡੀ ਜਿਹੜੀ ਹਾਈ ਕੋਰਟ ਨੇ 4 ਹਫ਼ਤਿਆਂ ਵਾਸਤੇ ਰੋਕ ਲਾਈ ਆ, ਪਰ ਸਾਨੂੰ ਉਹਦੇ ਵਿੱਚੋਂ ਕੋਈ ਇਨਸਾਫ ਦੀ ਜਿਹੜੀ ਉਮੀਦ ਨਹੀਂ ਦਿਸ ਰਹੀ। ਇਸ ਕਰਕੇ ਧੜਾ ਧੜ ਧਰਨੇ, ਮੁਜ਼ਾਹਰੇ ਤੇ ਸਰਕਾਰ ਦੇ ਨਾਲ ਲੜਨ ਲਈ ਤਿਆਰ ਬਰ ਤਿਆਰ ਹਾਂ ਅਸੀਂ। ਇਸ ਵਾਸਤੇ ਅਸੀਂ ਇੱਥੇ ਅੱਜ ਪਹੁੰਚੇ ਹਾਂ। ਅਗਲਾ ਜਿਹੜਾ ਪ੍ਰੋਗਰਾਮ ਹੈ, ਜਦੋਂ ਸਾਡੀਆਂ ਜਥੇਬੰਦੀਆਂ ਦੇ ਆਗੂ ਇਕੱਠੇ ਹੋਣਗੇ, ਉਹ ਅਸੀਂ ਤੁਹਾਡੇ ਮੀਡੀਆ ਰਾਹੀਂ ਸਾਂਝਾ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜਾ ਡੀਸੀ ਦਫ਼ਤਰ ਬਾਹਰ ਧਰਨਾ ਲਾਇਆ, ਕਿਸ ਸੰਬੰਧ ਚ ਲਾਇਆ?
ਮੈਂ ਦਵਿੰਦਰ ਸਿੰਘ ਫੁੱਲਰਵਨ, ਜ਼ਿਲ੍ਹਾ ਪ੍ਰਧਾਨ ਬੀਕੇਯੂ ਮਝੈਲ ਫਿਰੋਜ਼ਪੁਰ। ਅੱਜ ਜਿਹੜਾ ਧਰਨਾ ਡੀਸੀ ਦਫ਼ਤਰ ਦੇ ਬਾਹਰ ਲਾਇਆ ਹੈ, ਇਹ ਲੈਂਡ ਪੂਲਿੰਗ ਦੇ ਸੰਬੰਧ ਵਿੱਚ ਲਾਇਆ ਸੀ ਜੀ, ਕਿ ਕਿਉਂਕਿ ਸਾਡੇ ਫਿਰੋਜ਼ਪੁਰ ਦੇ ਤਿੰਨ ਪਿੰਡਾਂ ਦੀ 311 ਏਕੜ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਨੇ ਲੈ ਆਂਦੀ ਏ। ਸੋ ਉਸ ਸੰਬੰਧ ਦੇ ਵਿੱਚ ਇਕੱਠੇ ਹੋਏ ਸਾਂ ਵੀ ਅਸੀਂ ਪਹਿਲਾਂ ਤਾਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਜ਼ਮੀਨ ਵੱਲੇ ਨਾ ਵੇਖੀਂ, ਕਿਉਂਕਿ ਜ਼ਿਮੀਂਦਾਰ ਜਿਹੜਾ ਨਾ, ਉਹ ਜ਼ਮੀਨ ਦੀ ਵੱਟ ਵੀ ਨਹੀਂ ਕਿਸੇ ਨੂੰ ਵਾਹੁਣ ਦਿੰਦਾ। 1-2 ਇੰਚ ਵੱਟ ਵਾਹ ਲੇ ਨਾ ਤੇ ਭਰਾ ਨੂੰ ਭਰਾ ਵੀ ਮਾਰ ਦਿੰਦਾ। ਤੇ ਵੇਖ ਲਾ, ਤੇਰੇ ਨਾਲ ਤਾਂ ਕਿਸੇ ਦੀ ਸਾਂਝ ਵੀ ਹੈ ਨਹੀਂ ਕਿ ਤੂੰ ਕਿੱਥੋਂ ਤੇ ਅਸੀਂ ਕਿੱਥੇ ਫਿਰੋਜ਼ਪੁਰ ਦੇ। ਸੋ ਬੇਨਤੀ ਏ ਵੀ ਸਾਡੀਆਂ ਜ਼ਮੀਨਾਂ ਵਾਲੇ ਪੰਜਾਬ 'ਚ ਕਿਤੇ ਨਾ ਝਾਕੀਂ, ਇੱਕ ਮਰਲਾ ਵੀ ਜ਼ਮੀਨ ਅਸੀਂ ਪੰਜਾਬ 'ਚੋਂ ਤੈਨੂੰ ਨਹੀਂ ਦੇਣੀ। ਮਤ ਕਿਤੇ ਸੋਚੀਂ ਵੀ ਇਹ ਜਿਵੇਂ 65,000 ਕਿੱਲੇ ਦਾ ਤੂੰ ਐਲਾਨ ਕਰਤਾ ਹੈ ਵੀ ਇਹਨੂੰ ਵੇਚ-ਵੂਚ ਕੇ ਜਾਂ ਗਹਿਣੇ ਰੱਖ ਕੇ ਤੇ ਮੈਂ ਆਪਦਾ 1.5 ਸਾਲ ਦਾ ਕੰਮ ਚਲਾ ਲਾਂਗਾ, ਉਹਦੇ ਵਾਸਤੇ ਕੋਈ ਆਪਦਾ ਹੋਰ ਇੰਤਜ਼ਾਮ ਕਰ।
ਹਾਂਜੀ, ਇਹ ਧਰਨਾ ਲਗਾਇਆ, ਕਿਸ ਸੰਬੰਧ ਵਿੱਚ ਲਗਾਇਆ ਗਿਆ ਜੀ?
ਜਿਹੜਾ ਅੱਜ ਇੱਥੇ ਧਰਨਾ ਲੱਗਾ ਵੱਖ-ਵੱਖ ਜਥੇਬੰਦੀਆਂ ਦਾ, ਤਕਰੀਬਨ ਮੇਰੀ ਨਿਗਾਹ ਚਾਰ ਪੰਜ ਜਥੇਬੰਦੀਆਂ ਇੱਥੇ ਆਈਆਂ ਸੀ। ਜਿਹੜੀ ਸਾਡੇ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਖੋਸਾ, ਉਹਦਾ ਮੈਂ ਸੀਨੀਅਰ ਮੀਤ ਪ੍ਰਧਾਨ ਪੰਜਾਬ ਸਰਦਾਰ ਫਤਿਹ ਸਿੰਘ ਕੋਟਕਪੂਰਾ ਕਲਾਂ। ਜਿਹੜਾ ਅੱਜ ਧਰਨਾ ਇੱਥੇ ਲਾਇਆ ਸੀ, ਜੋ ਲੁਧਿਆਣੇ ਤੋਂ ਲੈ ਕੇ ਮੋਗੇ ਤੱਕ ਜਾਂ ਫਿਰੋਜ਼ਪੁਰ ਤੋਂ ਵੀ 2-4 ਕਿੱਲੇ ਦੀ ਉਹ ਲੈਂਡ ਪੂਲਿੰਗ ਵਾਲੇ ਜ਼ਮੀਨ ਨੱਪਦੇ ਆ, ਉਹਦੀ ਖਾਤਰ ਅੱਜ ਲਾਇਆ ਕਿ ਸਰਕਾਰ ਕਿਸੇ ਨੂੰ ਕੋਈ ਜੱਟਾਂ ਨੂੰ ਪੈਸਾ ਨਹੀਂ ਦੇ ਰਹੀ। ਜੇ ਉਹਨਾਂ ਨੇ ਜ਼ਮੀਨ ਧੱਕੇ ਨਾਲ ਲੈਣੀ ਵੀ ਆ, ਵਾਹੁਣੀ ਆ, ਜੋ ਰੇਟ ਆ ਜ਼ਮੀਨ ਦਾ, ਭੱਤੇ ਸਮੇਤ ਉਹਦਾ ਭੱਤਾ ਪਾ ਕੇ ਵਿੱਚ ਸਾਨੂੰ ਪੈਸੇ ਦੇ ਦੇਣ, ਅਸੀਂ ਪੈਸੇ ਲੈ ਲਾਂਗੇ। ਜਿਵੇਂ ਤਕਰੀਬਨ ਲੁਧਿਆਣੇ ਤੋਂ ਲੈ ਕੇ ਮੋਗੇ ਤੱਕ ਸਾਰੀ ਸੜਕ ਦੇ ਉੱਤੇ ਕਰੋੜ ਕਰੋੜ ਰੁਪਈਆ ਕਿੱਲੇ ਦਾ ਮੁੱਲ ਹੈਗਾ ਉੱਥੇ। ਉੱਥੇ ਸਾਰੀ ਸੜਕ ਰੇਟ ਉਹਦਾ ਭੱਤਾ ਦੇ ਕੇ ਤਿੰਨ ਹਿੱਸੇ 4 ਕਰੋੜ ਰੁਪਈਆ ਕਿੱਲੇ ਦਾ ਬਣਦਾ, ਤੇ ਉਹ ਦੇ ਦਵਾਨੀ ਵੀ ਨਹੀਂ ਰਹੀ। ਅੱਗੇ ਪਹਿਲਾਂ ਛੱਡ ਕੇ ਸਾਡੇ ਪਿੰਡ ਕਰੋੜ ਕਰੋੜ ਜ਼ਮੀਨ ਆਈ ਆ, ਸਾਡੇ ਪਿੰਡ ਦਾ 20 ਲੱਖ ਕਿੱਲੇ ਦਾ ਸੀਗਾ ਤੇ ਭੱਤਾ ਪਾ ਕੇ ਤਿੰਨ ਗੁਣਾ ਦੇ ਕੇ ਸਾਨੂੰ 75-75 ਹਜ਼ਾਰ ਰੁਪਈਆ ਸਰਕਾਰ ਨੇ ਦਿੱਤਾ। 75-75 ਲੱਖ ਰੁਪਈਆ ਸਾਨੂੰ ਸਰਕਾਰ ਨੇ ਦਿੱਤਾ। ਇਹ ਭੱਤਾ ਪਾ ਕੇ ਜੋ ਰੇਟ ਆ ਉੱਥੋਂ ਦਾ, ਭੱਤਾ ਪਾ ਕੇ ਤਿੰਨ ਗੁਣਾ ਰੇਟ ਵਧਾ ਕੇ ਲੈ ਲੈਣ, ਦੇ ਦੇਣਾ, ਅਸੀਂ ਲੈ ਲਾਂਗੇ, ਦਵਾ ਦਾਂਗੇ ਕਿਸਾਨਾਂ ਨੂੰ। ਪਰ ਜੇ ਮੁਫਤ ਲੈ ਰਹੀ ਆ, ਫਿਰ ਅੱਜ ਉਹਨਾਂ ਦੀ ਵਾਰੀ ਆ, ਕੱਲ੍ਹ ਨੂੰ ਸਾਡੀ ਵਾਰੀ ਵੀ ਆ ਜੂਗੀ। ਅਸੀਂ ਸਭ ਇਕੱਠੇ ਹੋ ਕੇ ਕਿਸਾਨ ਸਾਰੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਜ਼ਮੀਨ ਇੱਕ ਮਰਲਾ ਵੀ ਵਿੱਚ ਨਹੀਂ ਆਉਣ ਦੇਣੀ।
ਸਰ, ਅੱਜ ਜਿਹੜਾ ਡੀਸੀ ਦਫ਼ਤਰ ਬਾਹਰ ਧਰਨਾ ਲਗਾਇਆ, ਕਿਹੜੇ ਸੰਬੰਧ ਵਿੱਚ ਲਾਇਆ?
ਇਹ ਅੱਜ ਜਿਹੜਾ ਧਰਨਾ ਲੱਗਾ ਜੀ ਡੀਸੀ ਦਫ਼ਤਰ ਦੇ ਬਾਹਰ ਜੀ, ਇਹ ਜਿਹੜੀਆਂ ਪੰਜਾਬ ਦੇ ਵਿੱਚ ਲੈਂਡ ਪੂਲ 'ਚ ਜ਼ਮੀਨਾਂ ਆ ਰਹੀਆਂ ਨੇ ਹਰ ਜ਼ਿਲ੍ਹੇ ਵਿੱਚ, ਸਾਡੇ ਫਿਰੋਜ਼ਪੁਰ ਜ਼ਿਲ੍ਹੇ 'ਚ ਵੀ ਕਾਫੀ 300 ਕਿੱਲੇ ਦੇ ਕਰੀਬ ਜ਼ਮੀਨ ਜਿਹੜੀ ਆਉਣ ਦੀ ਸੰਭਾਵਨਾ ਹੈਗੀ ਏ। ਅਸੀਂ ਇਹ ਜਿਹੜੀਆਂ ਜ਼ਮੀਨਾਂ ਨੇ ਕਦੀ ਵੀ ਨਹੀਂ ਦੇਵਾਂਗੇ, ਨਾ ਹੀ ਇਹ ਜ਼ਮੀਨਾਂ ਹੀ ਜਾਣ ਦੇਣੀਆਂ ਨੇ।
ਹਾਂਜੀ ਸਰ, ਜਿਹੜਾ ਧਰਨਾ ਲਾਇਆ ਡੀਸੀ ਦਫ਼ਤਰ, ਕੀ ਮੰਗ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਝਾਮਕਾ। ਇਹ ਧਰਨਾ ਜੀ ਹੱਕ ਤੇ ਸੱਚ ਦੀ ਲੜਾਈ ਆ। ਜਿਸ ਤੋਂ ਮੈਂ ਅਹਿਮਦ ਸ਼ਾਹ ਅਬਦਾਲੀ ਤੋਂ ਲਾ ਕੇ ਹੁਣ ਤਾਈਂ ਸਾਡੇ ਨਾਲ ਧੱਕਾ ਹੀ ਹੁੰਦਾ ਆ। 47 ਦੇ ਵਿੱਚ ਅਸੀਂ ਆਪਣਾ ਸਮਝ ਲਿਆ ਵੀ ਸਾਡਾ ਦੇਸ਼ ਆਜ਼ਾਦ ਹੋ ਗਿਆ, ਅਸੀਂ ਆਜ਼ਾਦ ਖਿੱਤੇ ਦੇ ਲੋਕ ਆ। ਇੱਥੇ ਕਿੱਤਾ ਕਰਨ ਵਾਲੇ ਲੋਕਾਂ ਤੋਂ ਅੱਜ ਉਜਾੜਿਆ ਜਾ ਰਿਹਾ। 47 ਤੋਂ ਲਾ ਕੇ ਮਗਰੋਂ 84 ਬਣਾਈ, 84 ਤੋਂ ਮਗਰੋਂ ਵੇਖ ਲਓ ਅੱਜ ਤਾਈਂ 2025 ਦੀ 8 ਤਰੀਕ ਆ, ਅੱਜ ਤੇ ਲੋਕ ਜਿਹੜੇ ਕਿਸਾਨ ਸੜਕਾਂ ਤੇ ਰੁਲ ਰਹੇ ਆ। ਸਾਲ ਡੇਢ ਸਾਲ ਦਿੱਲੀ ਦੀਆਂ ਸੜਕਾਂ ਤੇ ਰੁਲੇ ਆ, ਡੇਢ ਸਾਲ ਦੇ ਨੇੜੇ ਤੇ ਖਨੌਰੀ ਬਾਰਡਰ ਤੇ ਰੁਲੇ ਆ।
ਅੰਨ੍ਹੀ ਬੋਲੀ ਸਰਕਾਰ ਜਿਹੜੀ ਸਾਡੇ ਵਿੱਚੋਂ ਨਿਕਲ ਕੇ ਧਰਨਿਆਂ ਦੇ ਵਿੱਚੋਂ, ਇਹੋ ਭਗਵੰਤ ਮਾਨ ਕਹਿੰਦਾ ਸੀ, ਮੈਂ ਕਿਸਾਨ ਦਾ ਪੁੱਤ ਆ, ਮੈਂ ਕਿਸਾਨ ਦਾ ਪੁੱਤ ਆ, ਦੁਹਾਈ ਦਿੰਦਾ ਸੀ। ਅੱਜ ਉਹੀ ਕਿਸਾਨ ਦਾ ਪੁੱਤ ਸਾਡਾ ਦੁਸ਼ਮਣ ਬਣ ਚੁੱਕਾ। ਲੈਂਡ ਪੂਲਿੰਗ ਨੀਤੀ ਦੇ ਤਹਿਤ ਸਾਡੀ ਜ਼ਮੀਨ ਸਾਤੋਂ ਜਬਰਨ ਖੋਈ ਜਾ ਰਹੀ ਆ। ਇਹ ਅਸੀਂ ਕਦੇ ਵੀ ਨਹੀਂ ਜ਼ਮੀਨ ਨਾ ਅੱਜ ਦਈਏ ਨਾ ਕੱਲ੍ਹ ਦਈਏ। ਇਹ ਲਈ ਸੰਘਰਸ਼ ਕਰਨਾ ਪਏ, ਸਾਡੀਆਂ ਜਾਨਾਂ ਚਲੇ ਜਾਣ, ਬੱਚੇ ਕੁੱਲ 'ਚ ਪੀੜ ਦੇਵਾਂਗੇ, ਪਰ ਅਸੀਂ ਜ਼ਮੀਨ ਨਹੀਂ ਦੇਵਾਂਗੇ। ਇੰਨੀਆਂ ਕੁ ਬੇਨਤੀਆਂ ਕਰਦਾ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜਾ ਅੱਜ ਧਰਨਾ ਲਾਇਆ ਡੀਸੀ ਦਫ਼ਤਰ ਬਾਹਰ, ਕਿਹੜੀਆਂ ਮੰਗਾਂ ਸੀ ਆਪਣੀਆਂ?
ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ। ਦਾਸ ਮੰਗਲ ਸਿੰਘ ਸੰਧੂ, ਪ੍ਰੈਸ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਖੋਸਾ। ਦੇਖੋ, ਤੁਹਾਨੂੰ ਪਤਾ ਕਿ ਜਿਹੜਾ ਪੰਜਾਬ ਦੇ ਵਿੱਚ 15-16 ਸ਼ਹਿਰ ਆ, ਜਿਨ੍ਹਾਂ ਦੇ ਵਿੱਚ 60-65 ਹਜ਼ਾਰ ਏਕੜ ਜ਼ਮੀਨ ਆ ਜਿਹੜੀ ਲੈਂਡ ਪੂਲਿੰਗ ਦੇ ਅਧੀਨ ਸਰਕਾਰ ਲਿਆਉਣਾ ਚਾਹੁੰਦੀ ਆ, ਉਹਨਾਂ ਕਿਸਾਨਾਂ ਨੂੰ ਮਾਰਨਾ ਚਾਹੁੰਦੀ ਆ। ਕੱਲ੍ਹ ਹਾਈ ਕੋਰਟ ਦਾ ਵੀ, ਮਾਨਯੋਗ ਹਾਈ ਕੋਰਟ ਦਾ ਫੈਸਲਾ ਆਇਆ, ਜਿਹਦੇ ਵਿੱਚ 4 ਹਫ਼ਤਿਆਂ ਦਾ ਜਿਹੜਾ ਸਟੇ ਲਾਇਆ ਗਿਆ। ਉਹ ਹਾਈ ਕੋਰਟ ਦਾ ਵੀ ਅਸੀਂ ਮਾਨਯੋਗ ਦਾ ਧੰਨਵਾਦ ਕਰਦੇ ਹਾਂ। ਪਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਭਗਵੰਤ ਮਾਨ ਦੀ ਸਰਕਾਰ ਨੂੰ, ਕਿ ਤੁਸੀਂ ਜਿਹੜੇ ਕਿਸਾਨ ਆ ਉਹਨਾਂ ਨੂੰ ਉਜਾੜਨਾ ਚਾਹੁੰਦੇ ਆ। ਪਹਿਲਾਂ ਵੀ ਖਨੌਰੀ ਮੋਰਚੇ ਤੇ ਤੁਸੀਂ ਸਾਨੂੰ ਉਜਾੜਿਆ, ਸਾਡਾ ਸਮਾਨ ਲੁੱਟਿਆ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ, ਬਜ਼ੁਰਗਾਂ ਨੂੰ ਕੁੱਟਿਆ, ਤੇ ਹੁਣ ਦੁਬਾਰਾ ਤੁਸੀਂ ਸਾਡੀਆਂ ਜਿਹੜੀਆਂ ਜ਼ਮੀਨਾਂ ਨੂੰ ਲੁੱਟਣ ਵਾਲੇ ਬੰਨੇ ਚੱਲ ਪਏ ਆ। ਅਸੀਂ ਜਿਹੜਾ ਤੁਸੀਂ ਲੁੱਟਣ ਦਾ ਸਿਲਸਿਲਾ ਸ਼ੁਰੂ ਕੀਤਾ, ਇਹ ਕਿਸੇ ਵੀ ਕੀਮਤ ਤੇ ਤੁਹਾਡਾ ਇਹ ਜਿਹੜਾ ਇਹ ਸਕੀਮ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਚਾਹੇ ਸਾਨੂੰ ਜਿੱਡੀ ਮਰਜ਼ੀ ਵੱਡੀ ਲੜਾਈ ਲੜਨੀ ਪਵੇ, ਜੋ ਮਰਜ਼ੀ ਕਰਨਾ ਪਵੇ, ਇਹ ਅਸੀਂ ਕਦੇ ਵੀ ਕਾਮਯਾਬ ਸਰਕਾਰ ਨੂੰ ਨਹੀਂ ਹੋਣ ਦੇਵਾਂਗੇ, ਕਿਉਂਕਿ ਹੁਣ 15-16 ਸ਼ਹਿਰਾਂ ਦੀ ਗੱਲ ਆ, ਕੱਲ੍ਹ ਨੂੰ ਹੋਰ ਅੱਗੇ ਸਰਕਾਰ ਵਧੂਗੀ। ਇਹ ਹੌਲੀ ਹੌਲੀ ਸਰਕਾਰ ਪੈਰ ਧਰਾਵਾ ਕਰ ਰਹੀ ਆ, ਜਿਹਦਾ ਕਿ ਅਸੀਂ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ, ਮਰਦੇ ਦਮ ਤੱਕ ਕਰਾਂਗੇ। ਜਿੰਨਾ ਚਿਰ ਸਾਡੇ ਜਾਨ ਆ, ਅਸੀਂ ਲੜਾਂਗੇ, ਸਰਕਾਰ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
ਮੈਂ ਮਲਕੀਤ ਸਿੰਘ, ਬਲਾਕ ਪ੍ਰਧਾਨ ਜ਼ੋਨ ਮੱਲਾਂਵਾਲਾ, ਭਾਰਤੀ ਕਿਸਾਨ ਯੂਨੀਅਨ ਮਝੈਲ। ਔਰ ਜੋ ਪੰਜਾਬ ਸਰਕਾਰ ਨੇ ਲੈਂਡ ਪੂਲ ਪਾਲਿਸੀ ਲਿਆਂਦੀ ਹੈ, ਚਾਹੇ ਉਹਦੇ ਵਿੱਚ ਹਾਈ ਕੋਰਟ ਨੇ ਸਟੇ ਕਰੀ ਲਾ ਦਿੱਤਾ ਹੈ, ਪਰ ਇਹ ਬਹੁਤ ਜ਼ਿਮੀਂਦਾਰਾਂ ਲਈ ਘਾਤਕ ਹੈ। ਅੱਜ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਇਹਦੇ ਵਿੱਚ ਅੱਜ 2 ਘੰਟੇ ਦਾ ਅਸੀਂ ਧਰਨਾ ਵੀ ਰੱਖਿਆ ਹੋਇਆ ਹੈ। ਔਰ ਮੈਂ ਸਮਝਦਾ ਜਿਸ ਤਰ੍ਹਾਂ ਚਿੱਪ ਵਾਲੇ ਮੀਟਰ ਜੋ ਕੇਂਦਰ ਦੀ ਮੋਦੀ ਸਰਕਾਰ ਔਰ ਪੰਜਾਬ ਸਰਕਾਰ ਨੇ ਮਿਲ ਕੇ ਕੋਆਪਰੇਟ ਘਰਾਣਿਆਂ ਦੇ ਹੱਥਾਂ 'ਚ ਸਾਡੇ ਸੋਨੇ ਵਰਗੀਆਂ ਜ਼ਮੀਨਾਂ ਜਿਹੜੀਆਂ ਸੀ, ਉਹ ਐਵੇਂ ਨਹੀਂ ਜਾਇਆ ਜਾਣ ਦੇਵਾਂਗੇ। ਔਰ ਸਾਨੂੰ ਇਹਦੇ ਲਈ ਬੜਾ ਜਿੰਨਾ ਮਰਜ਼ੀ ਬਹੁਤ ਵੱਡਾ ਸੰਘਰਸ਼ ਕਰਨਾ ਪਵੇ। ਔਰ ਆਉਣ ਵਾਲਾ ਸਮਾਂ ਜਿਹੜਾ ਬਹੁਤ ਹੀ ਖੇਤੀਬਾੜੀ ਲਈ ਵੀ ਘਾਤਕ ਹੈ, ਕਿਉਂਕਿ ਅਸੀਂ ਹਰ ਸਾਲ ਜਾਂਦੇ ਹਾਂ, ਹਿਮਾਚਲ ਜਾਂਦੇ ਹਾਂ, ਹੇਮਕੁੰਟ ਜਾਂਦੇ ਹਾਂ, ਉੱਥੇ 1 ਇੰਚ ਵੀ ਪੰਜਾਬੀ ਜਿਹੜਾ ਉਹ ਜ਼ਮੀਨ ਨਹੀਂ ਲੈ ਸਕਦਾ। ਪਰ ਸਾਡੇ ਪੰਜਾਬ ਦੇ ਵਿੱਚ ਇਹ ਆ ਕਿ ਅਸੀਂ